ਹੈਲੋ ਜੀ, ਸਤਿ ਸ਼੍ਰੀ ਅਕਾਲ। 7 ਅਗਸਤ ਨੂੰ ਸੱਚਖੰਡ ਦੇ ਵਿੱਚ ਦਰਸ਼ਨ ਕਰਕੇ ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ ਤੇ ਮਾਤਾ ਭਾਗ ਕੌਰ ਜੀ ਦਾ ਅਸਥਾਨ ਬਣਿਆ ਹੋਇਆ, ਇੱਥੇ ਦਰਸ਼ਨ ਕਰਕੇ ਫਿਰ ਆਪਾਂ ਉਸ ਤੋਂ ਬਾਅਦ ਵਿੱਚ ਸ਼ਹੀਦੀ ਦੇਗ ਛਕੀ। ਸ਼ਹੀਦੀ ਦੇਗ ਛਕਣ ਤੋਂ ਬਾਅਦ ਵਿੱਚ ਸਾਰਿਆਂ ਨੇ ਪੈਕਿੰਗ ਕਰ ਲਈ ਡਨ। ਫਿਰ ਆਪਣੀ ਸੀ ਜਾਣ ਦੀ ਵਾਪਸੀ ਦੀ ਤਿਆਰੀ। ਹੁਣ ਆਪਾਂ ਪਹੁੰਚ ਗਏ ਹਾਂ ਰੇਲਵੇ ਸਟੇਸ਼ਨ। ਆਉਣ ਦਾ ਬਿਲਕੁਲ ਵੀ ਮਨ ਨਹੀਂ ਸੀ, ਪਰ ਆਉਣਾ ਤਾਂ ਪੈਣਾ ਹੀ ਸੀ। ਫਿਰ ਉਸ ਤੋਂ ਬਾਅਦ ਵਿੱਚ ਰਸਤੇ 'ਚ ਵਿਊਜ਼ ਬਹੁਤ ਹੀ ਜ਼ਿਆਦਾ ਸੋਹਣੇ ਆਉਂਦੇ ਨੇ ਤੇ ਇੱਥੇ ਅਮਰੂਦ ਵੀ ਆਪਾਂ ਖਾਧੇ ਲੈ ਕੇ। ਤੇ ਦੇਖ ਸਕਦੇ ਹੋ ਇੰਨੇ ਜ਼ਿਆਦਾ ਵਧੀਆ ਪਹਾੜ ਤੇ ਅਨਾਰ ਤੇ ਇੰਨੇ ਜ਼ਿਆਦਾ ਸਸਤੇ ਨੇ ਉੱਥੋਂ ਦੇ। ਤੁਹਾਨੂੰ ਸਾਰੀ ਵੀਡੀਓ ਆਪਾਂ ਇੱਕ ਡਿਟੇਲ ਬਣਾਵਾਂਗੇ, ਉਹਦੇ ਵਿੱਚ ਦੱਸਾਂਗੇ ਕੀ ਕੀ ਉੱਥੇ ਸਸਤਾ ਵਾ। ਫਿਰ ਆਗਰੇ ਪਹੁੰਚ ਗਏ। ਆਗਰੇ ਪਹੁੰਚ ਕੇ ਪੇਠਾ ਤਾਂ ਮਸ਼ਹੂਰ ਹੁੰਦਾ। ਫਿਰ ਆਪਾਂ ਸਰਹੰਦ ਦੇ ਰੇਲਵੇ ਸਟੇਸ਼ਨ ਪਹੁੰਚ ਗਏ, ਸਾਰਿਆਂ ਨੇ ਕੀਤੀ ਬਾਏ ਬਾਏ। ਤੇ ਫਿਰ 8 ਤਰੀਕ ਨੂੰ ਵਾਪਸੀ ਆਪਣੀ ਸੀਗੀ। 7 ਤੋਂ 8 ਤਰੀਕ ਆਪਾਂ ਟ੍ਰੇਨ ਦੇ ਵਿੱਚ ਸਫ਼ਰ ਕੀਤਾ।